ਲਿਖ ਕੇ ਦੇ ਦੋਗੇ ਮੈਨੂੰ ਵੀ ਇੰਨਾ ਹੀ ਜਾਇਆ ਕਰੂਗਾ ਪਾਣੀ, ਇਹ ਤੋਂ ਬਾਅਦ ਅਸੀਂ ਕੱਢ ਨਹੀਂ ਸਕਦੇ? ਲਿਖ ਕੇ ਦੋਗੇ?
ਮੈਮ, ਇੱਕ ਦੋ ਮਿੰਟ ਮੇਰੀ ਗੱਲ ਸੁਣ ਲਓ।
ਨਹੀਂ, ਲਿਖ ਕੇ ਦਿਓ ਮੈਨੂੰ, ਲਿਖ ਕੇ ਦਿਓ।
ਹਾਂ ਮੈਮ, ਅਸੀਂ
ਜਿੰਨੇ ਹਿਸਾਬ ਨਾਲ ਪਾਣੀ ਸ਼ਹਿਰ 'ਚ ਭਰਿਆ ਹੋਇਆ, ਓਨੇ ਫਲੋ ਤਾਂ ਨਹੀਂ ਆ ਰਿਹਾ ਪਾਣੀ ਦਾ?
ਹਾਂਜੀ, ਨਹੀਂ ਆ ਰਿਹਾ ਜੀ।
ਨਹੀਂ ਆ ਰਿਹਾ ਨਾ, ਫਿਰ ਇਹਦਾ ਕਾਰਨ ਦੱਸੋ।
ਪੈਸਿਆਂ ਦੇ ਉਹਨਾਂ ਨੇ ਮਲੋਟ ਤਾਂ ਹੀ ਪ੍ਰੋਜੈਕਟ ਲਾਏ ਸੀ ਦੋ ਲਈ, ਜਦੋਂ ਸਭ ਐਕਸਟਰਾ ਪਾਣੀ ਆ ਜਾਂਦਾ ਹੈ ਇਹਨੂੰ ਬਾਹਰੋਂ। ਦੇਖੋ ਅੱਜ ਕੀ ਇਹ ਇਹ ਬਫਰ ਨੂੰ ਲਾਈਨ ਪੈ ਰਹੀ ਹੈ, ਸਾਰੇ ਸ਼ਹਿਰ ਦਾ ਪਾਣੀ ਪੁਲੀ ਨਾਲ ਇੱਥੇ ਆਉਂਦਾ, ਇੱਥੇ ਮੋਟਰਾਂ ਲੱਗੀਆਂ ਜਾਂ ਇੱਥੋਂ ਡਰੇਨੇਜ ਪਾਈਪ ਸੀ ਪਹਿਲਾਂ ਮੈਂ।
ਪਰ ਉਹ ਤਾਂ ਡਿਪਾਰਟਮੈਂਟ ਛੱਡ ਹੀ ਗਿਆ ਨਾ।
ਹਾਂ।
ਤੇ ਵੀ ਸਾਰੇ ਸ਼ਹਿਰ ਦੇ ਵਿੱਚ ਬਿਜਲੀ ਨਹੀਂ ਹੈਗੀ ਸੀ ਸਾਰਾ ਦਿਨ, ਤੇ ਉਹਦੇ ਕਰਕੇ ਪਾਣੀ ਨਹੀਂ ਕੱਢ ਪਾਏ ਸ਼ਹਿਰ ਚੋਂ। ਆ ਮੇਰੇ ਕੋਲੇ ਐਕਸੀਅਨ ਵੀ ਖੜੇ ਆ, ਸੀਵਰੇਜ ਡਿਪਾਰਟਮੈਂਟ ਖੜਾ ਹੈ, ਨਗਰ ਕੌਂਸਲ ਖੜਾ ਹੈ, ਸਾਰਾ ਦੋਸ਼ ਬਿਜਲੀ ਵਾਲਿਆਂ ਤੇ ਦੇ ਰਹੇ ਆ। ਤੁਸੀਂ ਵੀ ਆ ਜਾਓ ਫਿਰ ਇੱਥੇ ਹੀ। ਵੀਰ ਜੀ, ਇੱਕ ਨਾ ਸਾਡੇ ਸ਼ਹਿਰ ਦੇ ਵਿੱਚ ਮਲੋਟ ਦੇ ਵਿੱਚ ਪਾਣੀ ਕੱਲ੍ਹ ਦਾ ਭਰਿਆ ਹੋਇਆ ਤਿੰਨ ਤਿੰਨ ਚਾਰ ਚਾਰ ਫੁੱਟ, ਤੇ ਸਾਰਾ ਦਿਨ ਹੀ ਮੈਂ ਵੀ ਫਿਰਦੀ ਰਹੀ, ਉਹ ਸ਼ਾਮ ਤੱਕ ਨਿਕਲਿਆ। ਤੇ ਜਿਹੜਾ ਸੀਵਰੇਜ ਡਿਪਾਰਟਮੈਂਟ ਆ, ਇਹ ਕਹਿੰਦਾ ਵੀ ਨਗਰ ਕੌਂਸਲ ਦਾ ਕੰਮ ਹੈ, ਨਗਰ ਕੌਂਸਲ ਸੀਵਰੇਜ ਤੇ ਪਾਈ ਜਾਂਦਾ। ਤੇ ਹੁਣ ਇਹ ਕਹਿ ਰਹੇ ਆ ਕਿ ਜੀ ਪਹਿਲਾਂ ਡਰੇਨੇਜ ਡਿਪਾਰਟਮੈਂਟ ਕੋਲ ਹੁੰਦਾ ਸੀ ਤੇ ਫਿਰ ਨਗਰ ਕੌਂਸਲ ਨੂੰ ਦੇਤਾ। ਨਗਰ ਕੌਂਸਲ ਕਹਿੰਦਾ ਸਾਨੂੰ ਪਤਾ ਨਹੀਂ ਲੱਗਿਆ ਜੀ, ਇੱਕ ਐਮ ਸੀ ਨੇ ਸਾਈਨ ਕਰਕੇ ਲੈ ਲਈ। ਉਹਨਾਂ ਨਾਲ ਪਾਣੀ ਜਾਂਦਾ, ਪਰ ਉਹ ਲਾਈਟ ਨਹੀਂ ਆਈ ਤਾਂ ਕਰਕੇ ਮੋਟਰਾਂ ਚੱਲੀਆਂ ਨਹੀਂ, ਵੀ ਜਨਰੇਟਰ ਚਲਾਏ ਨਹੀਂ ਹੁਣ। ਮਤਲਬ ਇਹ ਅੱਗੇ ਤੋਂ ਅੱਗੇ ਕਹਾਣੀਆਂ। ਤੁਸੀਂ ਮੈਨੂੰ ਲਿਖ ਕੇ ਦਿਓ ਕੀ ਕਰ ਸਕਦੇ ਆ ਤੇ ਕੀ ਕਿੰਨਾ ਕਰ ਸਕਦੇ ਆ। ਜੇ ਇਸ ਤੋਂ ਬਾਅਦ ਨਹੀਂ ਕਰ ਸਕਦੇ ਤਾਂ ਵੀ ਲਿਖ ਕੇ ਦਿਓ। ਇਹਨਾਂ ਨੂੰ ਹੀ ਪਤਾ, ਇਹੀ ਦੱਸਣਗੇ।
ਛੱਪੜ ਤਾਂ ਮੈਮ ਵੈਸੇ ਆਲਰੇਡੀ ਓਵਰਫਲੋ ਹੈ ਹੀ ਨਹੀਂ ਕਿ ਪਾਣੀ ਬਾਹਰ ਆਂਦਾ ਹੋਵੇ ਜੀ।
ਹੈਂ, ਕਿੱਥੇ ਹੈ ਛੱਪੜ ਕਿਹੜਾ?
ਆਹ ਵਾਲਾ ਕਹਿੰਦੇ ਨੇ ਖਾਲੀ ਹੈ, ਜਿੰਨਾ ਮਰਜ਼ੀ ਪਾ ਦਿਓ ਜੀ।
ਹਾਂ ਤੇ ਫਿਰ
ਇਹ ਕਿਹੜਾ ਓਵਰਫਲੋ ਹੋ ਰਿਹਾ? ਇਹ ਕਹਿ ਰਹੇ ਕਿ ਇੱਥੇ ਮੋਟਰ ਲਾ ਦੇ, ਖਾਲੀ ਹੋ ਜਾਏਗਾ, ਸ਼ਹਿਰ ਦਾ ਸਾਰਾ ਪਾਣੀ ਨਿਕਲ ਜਾਏਗਾ। ਨਹੀਂ ਨਹੀਂ, ਇਹ ਤਾਂ ਐਵੇਂ ਡਾਇਵਰਟ ਕਰਨ ਵਾਲੀ ਗੱਲ ਹੈ।
ਕਿੱਥੇ ਆ ਫਿਰ ਦੱਸੋ ਐਸਡੀਓ ਸਾਹਿਬ।
ਥੱਲੋਂ ਆ ਰਿਹਾ ਨਾ, ਜਿਵੇਂ ਆ ਰਿਹਾ ਪਾਣੀ, ਮੈਂ ਸਵੇਰੇ ਵੀਡੀਓ ਬਣਾਈ
ਇੱਕ ਇਸ਼ੂ ਮੈਨੂੰ ਪਤਾ ਲੱਗਿਆ ਕਿ
ਹੈ
ਸਵੇਰੇ ਇੱਥੇ ਆ ਕੇ ਗਿਆ।
ਜੀ ਪਾਵਰ ਸਪਲਾਈ, ਜਦੋਂ ਮੈਮ ਬਾਰਿਸ਼ ਹੁੰਦੀ ਹੈ ਨਾ ਜੀ, ਤਾਂ ਸਾਡੀ ਪਾਵਰ ਸਪਲਾਈ ਸਾਡੇ ਪਲਾਂਟ ਮੋਟਰਾਂ ਦੇ ਉੱਤੇ ਰੈਗੂਲਰ ਰਹਿਣੀ ਚਾਹੀਦੀ ਹੈ।
ਨਹੀਂ ਨਹੀਂ, ਤੁਹਾਨੂੰ ਜਨਰੇਟਰ ਵੀ ਤਾਂ ਦਿੱਤੇ ਹੋਏ ਨਾਲ
ਹਾਂਜੀ ਮੈਮ, ਉਹਦੇ ਵਿੱਚ ਨਾ ਅਸੀਂ ਅਸੀਂ ਇੱਕ ਮੋਟਰ ਚਲਾ ਸਕਦੇ ਹਾਂ ਮੈਮ।
ਮੇਨ ਬਾਜ਼ਾਰ ਦਾ ਪਾਣੀ ਤਾਂ ਸੀਵਰੇਜ ਨਾਲ ਹੀ ਨਿਕਲੇਗਾ ਜੀ।
ਸਾਡੇ ਕੋਲ ਤਿੰਨ ਮੋਟਰਾਂ ਹੁੰਦੀਆਂ ਜੀ,
ਹੈ।
ਮੇਨ ਬਾਜ਼ਾਰ ਦਾ ਪਾਣੀ ਤਾਂ ਸੀਵਰੇਜ ਨਾਲ ਹੀ ਨਿਕਲਣਾ ਹੈ।
ਸਾਡੇ ਕੋਲ ਤਿੰਨ ਮੋਟਰਾਂ ਹੁੰਦੀਆਂ ਨੇ ਜੀ। ਉਹਦੇ ਵਿੱਚੋਂ ਇੱਕ ਮੋਟਰ ਸਾਡੀ ਰੈਗੂਲਰ ਚੱਲਦੀ ਹੈ ਜੀ ਸੀਵਰ ਦੇ ਲਈ, ਜਦੋਂ ਪੀਕ ਫਲੋ ਦੇ ਦੋ ਚਲਾਉਂਦੇ ਹਾਂ।
ਹੂੰ
ਇੱਕ ਮੋਟਰ ਸਾਡੇ ਕੋਲ ਸਟੈਂਡ ਬਾਈ ਹੁੰਦੀ ਹੈ। ਜਿਹੜੇ ਜਨਸੈਟ ਨੇ ਜੀ,
ਚਲੋ ਤਾਂ ਬਾਈ ਚਾਂਸ ਹੋ ਗਿਆ ਵੀ ਲਾਈਟ ਵੀ ਚਲੀ ਗਈ।
ਹਾਂ ਹਾਂਜੀ ਮੈਮ, ਉਹਦੇ ਲਈ ਫਿਰ ਉਹਦੇ ਤਾਂ ਕਰਕੇ ਇੱਕ ਟਾਈਮ ਜ਼ਰੂਰੀ ਮੈਮ।
ਨਹੀਂ, ਤੁਸੀਂ ਜਨਰੇਟਰ ਨਾਲ ਨਹੀਂ ਆਪਸ਼ਨ ਰੱਖਦੇ?
ਹਾਂ ਜੈਨ ਮੈਮ, ਜਨਸੈਟ ਤੇ ਅਸੀਂ ਇੱਕ ਮੋਟਰ ਦੀ ਪ੍ਰਪੋਜ਼ਲ ਰੱਖਦੇ ਹਾਂ
ਜੈਨਸੈਟ ਤੇ ਪੰਜਾਹ ਪਰਸੈਂਟ ਰਹਿ ਜਾਂਦੇ ਆ।
ਹਾਂ, ਤੇ ਲਾਈਟ ਕੱਲ ਕਿੰਨੇ ਕਿੰਨੀ ਦੇਰ ਲਾਈਟ ਗਈ ਰਹੀ ਆ?
ਕਿ ਤਾਂ ਕਿ ਸਾਡੇ ਜੇ ਰਨਿੰਗ ਰਹਿਣ ਬਿਲਕੁਲ। ਕਹਿੰਦੇ ਪਾਵਰ ਜੋ ਮੈਨੂੰ ਰਿਪੋਰਟ ਹੋਈ, ਕਹਿੰਦੇ।
ਸ਼ਾਮ ਨੂੰ ਆਈ ਹੈ ਜੀ, ਪੰਜ ਵਜੇ ਤੋਂ ਬਾਅਦ ਆਈ ਹੈ।
ਸ਼ਾਮ ਨੂੰ ਆ ਗਈ।
ਹਾਂਜੀ ਜੀ ਮੈਮ, ਸਾਰਾ ਦਿਨ।
ਅੱਛਾ, ਤੇ ਉਨੀ ਦੇਰ ਜਨਰੇਟਰ ਚੱਲੇ ਨਹੀਂ?
ਮੈਮ ਆ ਕੋਈ ਮੈਮ ਆ ਰੇਲਵੇ ਥੱਲੋਂ ਦਾ ਆਉਂਦਾ ਜੀ ਪਾਣੀ ਮੈਡਮ, ਆ ਇੱਥੇ ਇੰਨਾ ਪਾਣੀ ਆਉਂਦਾ, ਕੱਲ੍ਹ ਚੱਲੀ ਜਾਂਦਾ ਸੀ।
ਹਾਂਜੀ, ਉਹ ਲ- ਕੱਚੀ ਮੰਡੀ ਵਾਲੀ ਮੋਟਰਾਂ ਨਹੀਂ ਚੱਲੀਆਂ ਜੀ। ਅਸੀਂ ਕੱਲ੍ਹ ਸਾਰਾ ਚੈੱਕ ਕੀਤਾ ਜੀ ਸਰ।
ਇਹਦਾ ਆਪਣੇ ਆਪ ਨੈਚੁਰਲ ਆਉਣਾ ਨਾ ਸਰ ਮੈਮ।
ਇਹ ਨੈਚੁਰਲ ਆਉਣਾ ਹੈ ਜੀ ਇਹ ਪਾਣੀ।
ਇਹ ਨੈਚੁਰਲ ਆਉਣਾ ਹੈ?
ਨੈਚੁਰਲ ਆਉਣਾ, ਕੋਈ ਇਹਦੇ ਵਿੱਚ ਮੋਟਰ ਦਾ ਕੁਝ ਨਹੀਂ ਹੈਗਾ।
ਠੀਕ ਹੈ।
ਬਾਕੀ ਸਾਡੇ ਸਾਰੇ ਮੈਡਮ ਚੈਂਬਰ ਬਣੇ ਹੋਏ ਨੇ,
ਜਾਂ ਤਾਂ ਹੋਵੇ ਨਾ ਮੈਮ ਕਿ ਇਹ ਫੁੱਲ ਹੈ ਕਿ ਓਵਰਫਲੋ ਹੋ ਰਿਹਾ ਹੈ, ਫਿਰ ਤਾਂ ਆਪਾਂ ਕਹੀਏ ਐਚ ਮੋਟਰ ਲਾ ਕੇ ਵਾਪ ਖਾਲੀ ਕਰ ਦੀ।
ਹਾਂ।
ਇਹ ਤਾਂ ਆਲਰੇਡੀ ਖਾਲੀ।
ਮਤਲਬ ਜਿੰਨੇ ਹਿਸਾਬ ਨਾਲ ਪਾਣੀ ਸ਼ਹਿਰ 'ਚ ਭਰਿਆ ਹੋਇਆ, ਉਹਨੇ ਫਲੋ ਤਾਂ ਨਹੀਂ ਆ ਰਿਹਾ ਪਾਣੀ ਦਾ?
ਨਹੀਂ।
ਨਹੀਂ ਆ ਰਿਹਾ ਨਾ, ਫਿਰ ਇਹਦਾ ਕਾਰਨ ਦੱਸੋ।
ਮੈਡਮ, ਜਿਹੜੇ ਸਟੋਮ ਵਾਟਰ ਹੈਗੇ ਮੈਮ, ਜਿੰਨੇ ਸਾਰੇ ਸਟੋਮ ਵਾਟਰ, ਜਿੰਨਾ ਪਾਣੀ ਹੈਗਾ, ਉਹ ਸਟੋਮ ਵਾਟਰ ਸਾਡੇ ਜਿੰਨੇ ਸਾਰੇ ਟੈਸਟ ਆ, ਮੈਕਸਿਮਮ ਹੰਡਰਡ ਪਰਸੈਂਟ ਜਿਹੜੇ ਸਟੋਮ ਵਾਟਰ ਜਿਹੜੇ ਅਟੈਚਮੈਂਟ ਸੀਵਰੇਜ ਨਾਲ ਹੈਗਾ, ਉਹ ਸੀਵਰੇਜ ਦੀ
ਹਾਂ।
ਸਾਰਾ ਸੀਵਰੇਜ ਹੀ
ਮੋਟਰ ਚੱਲਣਗੀਆਂ, ਉਹ ਮੋਟਰ ਚੱਲਣਗੀਆਂ, ਐਸਟੀਵੀ ਚੱਲਣਗੀਆਂ, ਉਹ ਫਿਰ ਪਾਣੀ ਉੱਥੇ ਜਾ ਕੇ
ਦੱਸੋ ਐਕਸ਼ਨ ਸਾਹਿਬ ਕੀ
ਚੈਂਬਰ ਨਹੀਂ ਬਣੇ ਹੋਏ ਸਾਈਡਾਂ ਤੇ ਜੀ, ਉਹ ਸਾਰੇ ਸੀਵਰ ਨਾਲ ਕਨੈਕਟਰ ਨੇ। ਜੇ ਅ, ਬਾਜ਼ਾਰ ਦਾ, ਮੇਨ ਬਾਜ਼ਾਰ ਦਾ ਪਾਣੀ ਤਾਂ ਤਾਂ ਹੀ ਨਿਕਲੇਗਾ ਜੇ
ਤੁਸੀਂ ਕਹਿੰਦੇ ਹੋ ਵੀ ਇਹ ਕੰਮ ਸੀਵਰੇਜ ਡਿਪਾਰਟਮੈਂਟ ਨੇ ਕਰਨਾ?
ਨਹੀਂ ਮੈਮ, ਮਤਲਬ ਸ- ਜਾਣਾ ਪਾਣੀ ਸੀਵਰੇਜ ਹੀ ਹੈ ਜੀ। ਇੱਥੇ ਮੇਨ ਬਾਜ਼ਾਰ ਦਾ ਪਾਣੀ ਇੱਥੇ ਨਹੀਂ ਆ ਰਿਹਾ। ਮੱਕੜ ਸਾਹਿਬ ਵੀ ਦੱਸ ਦਿੰਦੇ ਨਹੀਂ ਆ ਰਿਹਾ। ਨਹੀਂ ਮੇਨ ਬਾਜ਼ਾਰ ਵਾਲਾ ਪਾਣੀ ਤਾਂ ਉਹ ਲੋ ਲਾਈਂਗ ਏਰੀਆ
ਲਓ, ਮੱਕੜ ਸਾਹਿਬ ਦੱਸੋ।
ਮੈਡਮ, ਕਿਤੇ ਨਾ ਕਿਤੇ ਉਹਨਾਂ ਦੀ ਪ੍ਰੋਬਲਮ ਆਈ ਹੈ।
ਰੋਡ ਗਲੀਆਂ 'ਚ ਜਾਏਗਾ ਨਾ ਜੀ।
ਜੇ ਮੋਟਰ ਸਹੀ ਟਾਈਮ ਤੇ ਚੱਲ ਜਾਂਦੀ ਹੈ, ਕੋਈ ਪ੍ਰੋਬਲਮ ਨਹੀਂ।
ਬਿਲਕੁਲ, ਇਹ ਇਸ ਚੀਜ਼ ਨਾਲ ਅਸੀਂ ਐਗਰੀ ਕਰਦੇ ਹਾਂ ਕਿ ਸਾਡੇ ਨਾਲ ਸਪਲਾਈ, ਸਾਡੀ ਬਿਜਲੀ ਸਪਲਾਈ ਰੈਗੂਲਰ ਰਹਿੰਦੀ ਹੈ ਨਾ ਜੀ, ਜਿਹੜਾ ਦੋ ਮੋਟਰਾਂ
ਉਹ ਤਾਂ ਹੋ ਹੀ ਗਿਆ ਨਾ ਜੀ, ਆਲਰੇਡੀ ਹੈ।
ਲਿਆ ਬਿਜਲੀ ਵਾਲਿਆਂ ਨੂੰ ਫੋਨ ਕਰ ਅਰਸ਼।
ਪ੍ਰਾਈਵੇਟ ਲੈਂਡ ਹੈ ਨਾ, ਆਪਾਂ ਉਹ ਕਰੀ ਰਾ- ਚੌਧਰੀ ਅਮਰ ਕੁਮਾਰ ਕਰਨੀ।
ਜਿਹੜਾ ਆਹ ਟੈਂਡਰ ਤੁਹਾਡਾ ਧਾਲੀਵਾਲ
ਹੰਬਲ ਸਬਮਿਸ਼ਨ ਹੈ। ਦੇਖੋ, ਅਸੀਂ ਨਾ ਤਾਂ ਕੋਈ ਨਗਰ ਕੌਂਸਲ ਨੂੰ ਮਤਲਬ ਕੋਸਦੇ ਆ।
ਚੌਧਰੀ ਅਮਰ ਕੁਮਾਰ।
ਸਿਸਟਮ ਇੱਕ ਤਾਂ ਸਿਸਟਮ ਬਰਡਨਡ ਹੋ ਜਾਂਦਾ ਹੈ। ਜੋ ਦਸ ਐਮਐਲਡੀ ਆਪਣੀ ਡਿਸਪੋਜ਼ਲ ਦੀ ਪਾਵਰ ਹੈ, ਉੱਥੇ ਪੰਜਾਹ ਐਮਐਲਡੀ ਪਾਣੀ ਸਲੋ ਨਿਕਲੂਗਾ। ਪਰ ਇਹ ਜਿਹੜਾ ਮੈਂ ਅੱਜ ਵੀ ਬੇਨਤੀ ਕਰ ਰਿਹਾ।
ਤੁਸੀਂ ਇਹ ਲਿਖ ਕੇ ਦੇ ਦੋਗੇ ਮੈਨੂੰ ਵੀ ਇੰਨਾ ਹੀ ਜਾਇਆ ਕਰੂਗਾ ਪਾਣੀ, ਇਹ ਤੋਂ ਬਾਅਦ ਅਸੀਂ ਕੱਢ ਨਹੀਂ ਸਕਦੇ? ਲਿਖ ਕੇ ਦੋਗੇ?
ਮੈਮ, ਇੱਕ ਦੋ ਮਿੰਟ
ਨਹੀਂ, ਲਿਖ ਕੇ ਦਿਓ ਮੈਨੂੰ, ਲਿਖ ਕੇ ਦਿਓ।
ਮੈਮ, ਅਸੀਂ ਇਹ ਲਿਖਾਂਗੇ ਵੀ ਜਿਹੜਾ ਸਾਡਾ ਸਲੇ ਵਾਟਰ ਵਾਸਤੇ ਡਿਜ਼ਾਈਨ ਹੈ, ਇਹ ਬਰਸਾਤੀ ਪਾਣੀ ਵਾ। ਮੇਰੀ ਇੱਕ ਹੰਬਲ ਸਬਮਿਸ਼ਨ ਦੁਆਰਾ ਤੁਸੀਂ ਬੇਨਤੀ ਸੁਣੋ ਇੱਕ ਮਿੰਟ ਪੋਲਾਈਟਲੀ। ਦੇਖੋ, ਜਦੋਂ ਇਹ ਸੀਗਾ ਦੋ, ਇਹਨੂੰ ਆਪਾਂ ਸਿਟੀ ਡਰੇਨੇਜ ਇੱਕ, ਸਿਟੀ ਡਰੇਨੇਜ ਦੋ ਦੇ ਨਾਲ ਨਾਲ, ਕਿਉਂ ਬਾਰਿਸ਼ ਆਂਦੀ ਹੈ ਸਿਰਫ ਗਰਮੀਆਂ ਦੀ, ਕਹਿੰਦੇ ਛੇ ਜਾਂ ਸੱਤ ਬਾਰਿਸ਼ਾਂ ਆਉਂਦੀਆਂ, ਉਦੋਂ ਡਰੇਨੇਜ ਨੂੰ ਅਲੱਗ ਪੈਸੇ ਆਉਂਦੇ। ਉਹਨਾਂ ਨੇ ਮਲੋਟ ਤਾਂ ਹੀ ਪ੍ਰੋਜੈਕਟ ਲਾਏ ਸੀ ਦੋ ਦੇ ਵੀ ਜਦੋਂ ਸਭ ਐਕਸਟਰਾ ਪਾਣੀ ਆ ਜਾਂਦਾ ਹੈ, ਇਹਨੂੰ ਬਾਹਰੋਂ ਦੇਖੋ ਅੱਜ ਕੀ ਕਿ ਇਹ ਬਫਰ ਨੂੰ ਲਾਈਨ ਪੈ ਰਹੀ ਹੈ। ਸਾਰੇ ਸ਼ਹਿਰ ਦਾ ਪਾਣੀ ਪੁਲੀ ਨਾਲ ਇੱਥੇ ਆਉਂਦਾ ਹੈ, ਇੱਥੇ ਮੋਟਰਾਂ ਲੱਗੀਆਂ ਸੀ, ਇੱਥੋਂ ਡਰੇਨੇਜ ਪਾਈਪ ਸੀ।
ਪਰ ਉਹ ਤਾਂ ਡਿਪਾਰਟਮੈਂਟ ਛੱਡ ਹੀ ਗਿਆ ਨਾ।
ਹਾਂਜੀ, ਉਹ ਡਰੇਨ ਛੱਡ ਗਿਆ।
ਇਹ ਇਹ ਵੀ ਤੇ ਉਹ ਵੀ ਪ੍ਰਾਈਵੇਟ ਲੈਂਡ ਨੇ।
ਆਪਾਂ ਪਾ ਹੀ ਨਹੀਂ ਸਕਦੇ।
ਈਓ ਸਾਹਿਬ, ਇੱਕ ਈਓ ਸਾਹਿਬ, ਈਓ ਸਾਹਿਬ, ਮੇਰੀ
ਪ੍ਰਾਈਵੇਟ ਲੈਂਡ ਬਣਾ ਦੋਗੇ?
ਟੈਂਪਰੇਰੀ ਹੈ,
ਕਿਸੇ ਦੀ ਜਗ੍ਹਾ ਤੇ ਪਾਣੀ ਲਿਆ ਰਹੇ ਹੋ ਤੁਸੀਂ।
ਕਿਵੇਂ ਲਿਆਵਾਂਗੇ ਜੀ ਆਪਾਂ?
ਉਹ ਗਲਤ ਹੈ। ਸੀਵਰੇਜ ਦਾ ਪਾਣੀ ਵੀ ਇੱਥੇ ਉੱਥੇ ਇਕੱਠਾ ਹੋ ਰਿਹਾ।
ਹੈਲੋ। ਸਤਿ ਸ਼੍ਰੀ ਅਕਾਲ। ਉਹ ਬਿਜਲੀ ਕਿਉਂ ਬੰਦ ਹੈ? ਬਿਜਲੀ ਸਾਰਾ ਦਿਨ ਨਹੀਂ ਆਈ ਕੱਲ? ਸਤਿ ਸ਼੍ਰੀ ਅਕਾਲ।
ਪਾਵਰ ਫਿਰ ਇਹਦੇ ਨਾਲ ਵੀ ਦਿੱਕਤ।
ਪਾਵਰ ਕਰਕੇ ਸਰ ਲਾਈਟ ਚਲੀ ਗਈ।
ਹੈਲੋ।
ਪਾਣੀ ਸਾਰਾ ਨਿਕਲ ਜਾਂਦਾ।
ਇਹ ਕਹਿੰਦੇ ਵੀ ਸਾਰੇ ਸ਼ਹਿਰ ਦੇ ਵਿੱਚ ਬਿਜਲੀ ਨਹੀਂ ਹੈਗੀ ਸੀ ਸਾਰਾ ਦਿਨ ਤੇ ਉਹਦੇ ਕਰਕੇ ਪਾਣੀ ਨਹੀਂ ਕੱਢ ਪਾਏ ਸ਼ਹਿਰ ਚੋਂ।
ਫਿਰ ਉਹ ਫਿਰ ਵੀ ਬਣੇ।
ਆ ਮੇਰੇ ਕੋਲੇ ਐਕਸੀਅਨ ਵੀ ਖੜੇ ਆ, ਸੀਵਰੇਜ ਡਿਪਾਰਟਮੈਂਟ ਖੜਾ ਹੈ, ਅਹ ਨਗਰ ਕੌਂਸਲ ਖੜਾ ਹੈ, ਸਾਰਾ ਦੋਸ਼ ਬਿਜਲੀ ਵਾਲਿਆਂ ਤੇ ਦੇ ਰਹੇ ਆ। ਤੁਸੀਂ ਵੀ ਆ ਜਾਓ ਫਿਰ ਇੱਥੇ ਹੀ।
ਨਹੀਂ ਮੈਡਮ, ਮੇਰੇ ਤਾਂ ਅੱਠ ਵਜੇ ਰਾਤ, ਕੱਲ ਅੱਠ ਅੱਠ ਵਜੇ ਸਾਰੇ ਫੀਡਰ ਚੱਲ ਗਏ ਸੀ ਮੇਰੇ।
ਨਹੀਂ ਤੇ ਸਾਰਾ ਦਿਨ ਸਾਰਾ ਦਿਨ ਲਾਈਟ ਆਈ ਨਹੀਂ?
ਨਹੀਂ, ਕੱਲ ਮੈਡਮ ਔਨ ਐਂਡ ਆਫ ਕੱਲ ਹੁੰਦੀ ਰਹੀ ਹੈ, ਪਰ ਮੈਂ ਤੁਹਾਨੂੰ ਦੱਸੀ ਨਾ ਵੀ ਰਾਤ ਅੱਠ ਵਜੇ ਤੱਕ ਸਾਰੇ ਫੀਡਰ ਚੱਲ ਗਏ ਸੀ।
ਤੁਸੀਂ ਮੈਨੂੰ ਕੱਲ ਦੀ ਜਿਹੜੀ ਲਾਈਟ ਦੀ ਰਿਪੋਰਟ ਦੇ ਦਿਓ ਵੀ ਕਿੰਨੀ ਦੇਰ ਬੰਦ ਰਹੀ, ਕਿਹੜੇ ਕਿਹੜੇ ਏਰੀਏ 'ਚ। ਅਰਸ਼, ਮੈਨੂੰ ਫੋਨ ਦੇ ਮੇਰਾ।
ਤੁਸੀਂ ਦੱਸੋ ਐਕਸੀਅਨ ਸਾਹਿਬ, ਕਿਹਨੂੰ ਫੋਨ ਕਰਾਂ? ਇਹ ਤਾਂ ਕੋਈ ਗੱਲ ਨਹੀਂ ਬਣੀ।
ਬੰਦ ਹੈ। ਆਹੀ ਜਨਰੇਟਰ ਵੀ ਜਿਹੜਾ ਚਾਰ ਖਾਨਾ ਬੰਦ ਪਿਆ ਜੀ।
ਇਹ ਨਹੀਂ ਸਰ।
ਨਹੀਂ ਨਹੀਂ, ਇੱਕ ਮਿੰਟ, ਇਹ ਵੀ ਬੰਦ ਸੀ, ਇਹ ਵੀ ਬੰਦ ਸੀ।
ਹੁਣ ਕਿਹੜਾ ਪੌਂਡ ਬਣਿਆ ਹੋਇਆ?
ਇਧਰੋਂ ਮੈਮ ਦੇਖ ਸਕਦੇ ਹੋ ਤੁਸੀਂ ਉਹ।
ਸਤਿ ਸ਼੍ਰੀ ਅਕਾਲ ਜੀ ਤੇਜਵੀਰ ਜੀ। ਇੱਕ ਨਾ ਸਾਡੇ ਸ਼ਹਿਰ ਦੇ ਵਿੱਚ ਮਲੋਟ ਦੇ ਵਿੱਚ ਪਾਣੀ ਕੱਲ੍ਹ ਦਾ ਭਰਿਆ ਹੋਇਆ ਤਿੰਨ ਤਿੰਨ ਚਾਰ ਚਾਰ ਫੁੱਟ, ਤੇ ਸਾਰਾ ਦਿਨ ਹੀ ਮੈਂ ਵੀ ਫਿਰਦੀ ਰਹੀ, ਉਹ ਸ਼ਾਮ ਤੱਕ ਨਿਕਲਿਆ। ਤੇ ਜਿਹੜਾ ਸੀਵਰੇਜ ਡਿਪਾਰਟਮੈਂਟ ਹੈ, ਇਹ ਕਹਿੰਦਾ ਵੀ ਨਗਰ ਕੌਂਸਲ ਦਾ ਕੰਮ ਹੈ, ਨਗਰ ਕੌਂਸਲ ਸੀਵਰੇਜ ਤੇ ਪਾਈ ਜਾਂਦਾ। ਤੇ ਹੁਣ ਇਹ ਕਹਿ ਰਹੇ ਆ ਕਿ ਜੀ ਪਹਿਲਾਂ ਡਰੇਨੇਜ ਡਿਪਾਰਟਮੈਂਟ ਕੋਲ ਹੁੰਦਾ ਸੀ ਤੇ ਫਿਰ ਨਗਰ ਕੌਂਸਲ ਨੂੰ ਦੇਤਾ। ਨਗਰ ਕੌਂਸਲ ਕਹਿੰਦਾ ਸਾਨੂੰ ਪਤਾ ਨਹੀਂ ਲੱਗਿਆ ਜੀ, ਇੱਕ ਐਮ ਸੀ ਨੇ ਸਾਈਨ ਕਰਕੇ ਲੈ ਲਿਆ। ਹੁਣ ਇਹਨਾਂ ਦਾ ਮੈਂ ਕੀ ਹੱਲ ਕਰਾਂ? ਹਾਂ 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 ਹੁਣ ਹੁਣ ਇਹ ਇਹ ਕਹਿੰਦੇ ਆ ਵੀ ਜਿਹੜਾ ਸੀਵਰੇਜ ਡਿਪਾਰਟਮੈਂਟ ਦੇ ਬੇਸਿਕਲੀ ਵੀ ਇਹ ਪਾਣੀ ਸੀਵਰੇਜ 'ਚ ਜਾਂਦਾ, ਵੀ ਉੱਥੇ ਜਿਹੜੀਆਂ ਮੋਟਰਾਂ ਲੱਗੀਆਂ ਹੋਈਆਂ ਵੀ ਉਹਨਾਂ ਨਾਲ ਪਾਣੀ ਜਾਂਦਾ, ਪਰ ਉਹ ਲਾਈਟ ਨਹੀਂ ਆਈ ਤਾਂ ਕਰਕੇ ਮੋਟਰਾਂ ਚੱਲੀਆਂ ਨਹੀਂ, ਵੀ ਜਨਰੇਟਰ ਚਲਾਏ ਨਹੀਂ। ਹੁਣ ਮਤਲਬ ਇਹ ਅੱਗੇ ਤੋਂ ਅੱਗੇ ਕਹਾਣੀਆਂ। ਹਾਂ, ਤੁਸੀਂ ਤੁਸੀਂ ਦੇਖੋ ਵੀ ਇੱਥੇ ਐਕਸੀਅਨ ਸਾਹਿਬ ਤਾਂ ਮੇਰੇ ਕੋਲੇ ਹੀ ਖੜੇ ਸੀਵਰੇਜ ਵਾਲੇ ਤੇ ਡੇਲੀ ਦੀ ਇਹ ਇਹ ਤਾਂ ਇਹ ਤਾਂ ਕਹਿੰਦੇ ਵੀ ਇਹ ਇਸੇ ਤਰ੍ਹਾਂ ਹੀ ਰਹਿੰਦਾ ਰਿਹਾ ਤੇ ਇਸੇ ਤਰ੍ਹਾਂ ਹੀ ਰਹੂਗਾ, ਤੇ ਇਹ ਤਾਂ ਕੋਈ ਗੱਲ ਨਹੀਂ ਬਣੀ ਨਾ। ਹਾਂ ਹੂੰ। ਹਾਂਜੀ, ਤੁਸੀਂ ਦੱਸੋ ਇਹਦਾ ਕੀ ਹੱਲ ਕਰੀਏ। ਠੀਕ, ਓਕੇ। ਤੁਸੀਂ ਮੈਨੂੰ ਲਿਖ ਕੇ ਦਿਓ ਕੀ ਕਰ ਸਕਦੇ ਆ ਤੇ ਕੀ ਕਿੰਨਾ ਕਰ ਸਕਦੇ ਆ। ਜੇ ਇਸ ਤੋਂ ਬਾਅਦ ਨਹੀਂ ਕਰ ਸਕਦੇ ਤਾਂ ਵੀ ਲਿਖ ਕੇ ਦਿਓ।
ਹਾਂ, ਆਹ ਆਪਣਾ ਨਵਾਂ ਬੰਨਾ ਦਸ ਐਮ ਐਲ ਡੀ ਇੱਥੇ ਜਗ੍ਹਾ ਆਪਾਂ ਪੰਚਾਇਤ ਤੋਂ ਤਿੰਨ ਸਾਲ ਦੀ ਲਈ ਹੈ ਪਹਿਲਾਂ ਜੀ। ਦਸ ਐਮ ਐਲ ਡੀ ਪਹਿਲ ਪਹਿਲਾਂ ਤਿੰਨ ਐਮ ਐਲ ਡੀ ਪੁਰਾਣੀ ਟੈਕਨੀਕ ਦਾ ਬੈਠਾ ਹੁੰਦੀ ਸੀ, ਹੁਣ ਦਸ ਐਮ ਐਲ ਡੀ ਇੱਥੇ ਨਵਾਂ ਬਣਿਆ।
ਅੱਛਾ, ਹੁਣ।
ਹਾਂਜੀ, ਇਹ ਜਗ੍ਹਾ ਲਈ ਜੀ ਆਪਾਂ।
ਮਤਲਬ ਪਹਿਲਾਂ ਵੀ ਇੱਥੇ ਹੈਗਾ?
ਪਹਿਲਾਂ ਤਿੰਨ ਐਮ ਐਲ ਡੀ ਦਾ ਪਾਣੀ ਦਸ ਐਮ ਐਲ ਡੀ ਆ ਜਾਂਦਾ ਜੀ।
ਆ ਵੀ ਤੁਹਾਡੀ ਦੇਣ ਹੈ ਮੈਮ, ਆ ਜਿਹੜਾ ਰਾਹ ਆ ਗਿਆ ਨਾ, ਜਿਹੜੇ ਆਏ ਆਪਾਂ, ਨਹੀਂ ਤਾਂ ਜੰਗਲ ਵਿੱਚ ਦੀ ਆਉਣਾ ਪੈਂਦਾ ਸੀ ਸਾਰਾ ਸੇਮ ਨਾਲ ਦੇ ਨਾਲ।
ਹਾਂ ਹਾਂ, ਹੁਣ ਵਧੀਆ ਬਣ ਗਿਆ।
ਇਹ ਰਸਤਾ ਵੀ ਪੰਚਾਇਤ ਤੋਂ ਜਗ੍ਹਾ ਲੈ ਕੇ ਨਾ ਜੀ, ਮਤਲਬ ਵੈਸੇ ਉਹਨਾਂ ਨੂੰ ਬੇਨਤੀ ਕਰਕੇ ਲਈ ਸਾਨੂੰ ਟੈਲਾਂ ਲਾ ਲੈਣ ਦਿਓ, ਕਿ
ਆ ਆ ਬਹੁਤ ਸੋਹਣਾ ਰਾਹ ਬਣਿਆ।
ਅੱਛਾ, ਠੀਕ ਹੈ।
ਅਪਰੋਚ ਪ੍ਰੋਪਰ ਹੈ ਨਹੀਂ ਸੀਗੀ ਜੀ। ਤੇ ਮੈਂ ਆਵਾਜ਼ ਉੱਥੇ ਅੱਧੇ ਅੱਧੇ ਸ਼ਹਿਰ ਦਾ ਪਾਣੀ ਚਾਲੀ ਪਰਸੈਂਟ ਇੱਧਰ ਆ ਰਿਹਾ। ਇੱਕ ਮੈਂ ਉਧਰ ਦੱਸਦਾ ਮੈਂ
ਅੱਛਾ।
ਨਾਗਪਾਲ ਨਗਰੀ, ਆਦਰਸ਼ ਨਗਰੀ, ਅੱਧਾ ਮਹਾਵੀਰ ਨਗਰੀ ਜੀ, ਪਿੰਕ ਸਿਟੀ, ਇਹ ਪਾਣੀ ਸਾਰਾ ਆਪਣੇ ਇੱਧਰ ਆ ਕੇ ਨੇ ਦਾਨਾਮਣੀ ਡਿਸਪੋਲ ਤੇ ਆ ਜਾਂਦਾ, ਕੋਈ ਸਿੱਧਾ ਆ ਜਾਂਦਾ।
ਹੂੰ ਹੂੰ
ਡਾਕਟਰ ਬਲਕਾਰ ਸਿੰਘ ਅਸੀਂ ਮੈਮ ਦੇ ਸ਼ੁਰੂ ਕੀਤਾ ਸੀਗਾ, ਮੇਨ ਤੁਹਾਡੇ ਕਰਕੇ ਹੋਇਆ, ਉਹ ਸਾਰਾ ਪਾਣੀ ਇੱਥੇ ਆ ਜਾਂਦਾ ਜੀ।
ਹਾਂ। ਅੱਛਾ।
ਇਹ ਦੋਵੇਂ ਸਕਰੀਨ ਚੈਂਬਰ, ਥੋੜ੍ਹਾ ਅੱਗੇ ਪਲੀਜ਼, ਦੋਨੇ ਸਕਰੀਨ ਚੈਂਬਰ ਹੈ ਜੀ।
ਅੱਛਾ।
ਇੱਥੋਂ ਆ ਕੇ ਕਲੈਕਟਿੰਗ ਟੈਂਕ 'ਚ ਆ ਜਾਂਦਾ ਮੈਮ, ਦੋ ਕਲੈਕਟਿੰਗ ਟੈਂਕ ਹੈ, ਅੱਗੋਂ ਫਿਰ ਤਿੰਨ ਮੋਟਰਾਂ ਲੱਗੀਆਂ ਸੱਤ ਸੱਤ।
ਅੱਛਾ, ਠੀਕ। ਇੱਕ ਐਕਸ਼ਨ ਸਾਹਿਬ, ਪਾਣੀ ਦਾ ਤੁਸੀਂ ਪਿਛਲੀ ਵਾਰੀ ਮੀਟਿੰਗ ਕਰਕੇ ਗਏ ਸੀ, ਜਿਹੜਾ ਕਹਿੰਦੇ ਪਾਣੀ ਮਿਕਸਿੰਗ ਆ।
ਹਾਂਜੀ ਮੈਮ, ਜ਼ਿਆਦਾਤਰ ਤਾਂ ਜਿਹੜੇ ਸਾਨੂੰ ਬਾਰਿਸ਼ ਦੇ ਪਾਣੀ ਕਾਰਨ ਦਿੱਕਤ ਆਈ ਹੈ ਜੀ।
ਨਹੀਂ, ਉਹ ਤਾਂ ਪਹਿਲਾਂ ਤੋਂ ਹੀ ਆ, ਪਹਿਲਾਂ ਤੋਂ ਹੀ ਆ। ਤੁਸੀਂ ਕਹਿੰਦੇ ਸੀ ਐਲਮ ਐਡ ਕਰਤਾ, ਹੁਣ ਐਲਮ ਤੋਂ ਬਾਅਦ ਫੇਰ ਰਿਪੋਰਟ ਲਾਉਂਗੇ?
ਹਾਂਜੀ ਮੈਮ।
ਮੈਮ ਇਸ ਤਰ੍ਹਾਂ ਹੈ ਵੀ ਰਿਪੋਰਟਾਂ ਡੇਲੀ ਲੈਂਦੇ ਹਾਂ।
ਹਾਂਜੀ ਮੈਮ, ਹੁਣ ਅਸੀਂ
ਇੱਕ ਹੰਬਲ ਸਬਮਿਸ਼ਨ ਇਹੀ ਹੈ ਵੀ ਜਦੋਂ ਵੀ ਕੋਈ ਸੀਵਰ, ਅਸੀਂ ਜਿਹੜਾ ਉਹਨੂੰ ਉਹਨੂੰ ਕਹਿੰਦੇ ਹਾਂ ਅਸੀਂ ਟਰਬਿਡ ਵਾਟਰ, ਜਿਹੜੇ ਸੀਵਰ ਮਿਕਸ ਉਹਨੂੰ ਕਹਿੰਦੇ ਸੀ ਕੰਟੈਮੀਨੇਟਡ ਵਾਟਰ।
ਹੂੰ ਹੂੰ ਹੂੰ
ਉਹ ਘਰਾਂ ਦੇ ਕਨੈਕਸ਼ਨਾਂ ਨਾਲ ਹੁੰਦੇ ਜੀ। ਜਦੋਂ ਵੀ ਉੱਥੇ ਜਿੱਥੇ ਸਾਨੂੰ ਆਉਂਦਾ ਨਾ, ਅਸੀਂ ਇਮੀਡੀਏਟਲੀ ਰਸ਼ ਕਰਕੇ ਉਹ ਏਰੀਆ ਚੈੱਕ ਕਰਦੇ ਹਾਂ ਕਿ ਪੁਰਾਣੇ ਕਨੈਕਸ਼ਨ ਟੁੱਟੇ ਹੋਣ ਬੰਦ ਕਰਦੇ ਹਾਂ, ਲਾਈਨਸ ਕਵਰ ਕਰਦੇ ਹਾਂ, ਉਹ ਨਾਲ ਨਾਲ ਸ਼ੁਰੂ ਕਰਦੇ ਹਾਂ ਜਦੋਂ ਵੀ ਸਾਡੇ ਕੋਲ।
ਚਲੋ, ਮੈਂ ਤੁਹਾਨੂੰ ਰਿਪੋਰਟ ਦੇ ਦੂੰਗੀ ਜਿੱਥੇ ਜਿੱਥੇ ਇਹ ਕਹਿੰਦੇ ਆ,
ਹਾਂਜੀ ਮੈਮ।
ਠੀਕ ਹੈ, ਹਾਂਜੀ
ਠੀਕ ਹੈ? ਫਿਰ ਤੁਸੀਂ ਦੇਖੋ ਕੀ ਕਰਨਾ।
ਹਾਂਜੀ।
ਚਲੋ ਠੀਕ ਹੈ। ਇੱਕ ਉਹ ਜਿੱਥੇ ਤੁਸੀਂ ਕੋਈ ਅਹ, ਪੱਟ ਪੱਟਦੇ ਆ ਕੋਈ ਪਾਈਪ ਪੂਈਪ ਵਗੈਰਾ, ਉਹਦੀ ਕੋਈ ਵੀਹ ਹਜ਼ਾਰ ਦੀ ਪਰਚੀ ਕੱਟਦੇ ਹੋ?
ਹਾਂਜੀ ਮੈਮ, ਹੋਰ ਕੀ?
ਇਹ ਵੀ ਆ ਰਹੀ ਹੈ ਗੱਲ।
ਨਹੀਂ ਮੈਮ, ਰੋਡ ਕੱਟ ਦੀ ਗੱਲ ਕਰਦੇ
ਮੈਮ ਇਸ ਤਰ੍ਹਾਂ ਹੈ, ਜਦੋਂ ਨਵਾਂ
ਕਨੈਕਸ਼ਨ
ਹਾਂ, ਸੜਕ ਦੀ। ਹਾਂ, ਰੋਡ ਕੱਟ ਦੀ, ਹਾਂਜੀ।
ਕਨੈਕਸ਼ਨ ਰੀ ਕਰਦੇ ਹਾਂ, ਡਿਪਾਰਟਮੈਂਟ ਆਫ ਲੋਕਲ ਉਹਦੇ ਫਿਕਸ ਹੈ,
ਵੀਹ ਹਜ਼ਾਰ ਦੀ ਮੈਮ। ਜਿੰਨੀ ਪੱਟਦੇ
ਹਾਂ
ਚਾਰ ਸੌ ਪੱਚੀ ਰੁਪਏ ਸਕੁਅਰ ਫੁੱਟ ਟੈਲਾਂ ਦਾ ਰੇਟ ਹੈ, ਤਿੰਨ ਸੌ ਪਝੱਤਰ ਰੁਪਏ ਸੀਸੀ ਦਾ ਹੈ।
ਹਾਂ, ਜਿੱਥੋਂ ਕੋਈ ਪੱਟਦਾ ਉਹਦੀ ਤੁਸੀਂ ਪਰਚੀ ਕੱਟਦੇ ਹੋ?
ਉਹਦੀ ਉਹਨੂੰ ਰੋਡ ਕੱਟ ਕਹਿੰਦੇ ਆ ਜੀ
ਅੱਛਾ।
ਜਦੋਂ ਮੈਮ ਕਨੈਕਸ਼ਨ ਲੈਣਾ, ਜਿਵੇਂ ਉਹਨੇ ਕਨੈ ਉਹ ਆਪਣਾ ਘਰ ਇਸ ਸਾਈਡ ਹੈ ਜੀ
ਉਹਦੀ।
ਹਾਂ
ਤਾਂ ਵਾਟਰ ਲਾਈਨ ਇਸ ਸਾਈਡ ਆ, ਤਾਂ ਜਿਹੜੀ ਉਹ ਸੜਕ ਪੱਟੂਗਾ ਜੀ, ਉਹਦੇ ਇੱਕ ਰੇਟ ਫਿਕਸ ਨੇ ਕਿ ਜਿੰਨਾ ਲੰਬਾਈ ਹੋਊਗੀ ਉਸ ਹਿਸਾਬ
ਹਾਂ ਹਾਂ,
ਪੂਰੇ ਪੰਜਾਬ ਸੇਮ ਰੇਟ ਹੈ
ਨਾਲ ਅਸੀਂ ਉਹ ਤੋਂ ਪੈਸੇ ਲੈਣੇ।
ਉਹਦੇ ਫਿਰ ਇਹ ਫਿਰ ਫਿਰ ਤੁਸੀਂ ਬਣਾਉਂਦੇ ਵੀ ਹੋਵੋਗੇ, ਉਸ ਪੈਸੇ ਤਾਂ ਬਣਾਉਂਦੇ ਹੋਵੋਗੇ?
ਮੈਮ।
ਮੈਮ ਬਣਾਉਣੀ
ਆਲਮੋਸਟ ਕਰਦੇ ਜੇ ਤਾਂ ਇੰਟਰਲੌਕ ਅਸੀਂ ਲਾ ਦਿੰਦੇ ਦੁਬਾਰਾ, ਜੇ ਸੀਸੀ ਹੈ ਉਹ ਬਾਅਦ ਨਗਰ ਕੌਂਸਲ ਲਾ ਲੈਂਦੀ ਹੈ ਜੀ।
ਨਹੀਂ ਨਹੀਂ, ਉਹਦੀ ਫੀਸ ਆਪਾਂ ਬਣਾਉਣ ਲਈ ਲੈਂਦੇ ਆ,
ਹਾਂਜੀ ਮੈਮ, ਹੈ ਤਾਂ
ਮੈਮ ਰੋਡ ਕਟਰ ਪ੍ਰੋਵੀਜ਼ਨ ਨਹੀਂ ਜੋ ਆਨਲਾਈਨ ਹੀ ਹੈ ਸਿਸਟਮ ਸਾਰਾ ਜੀ, ਰੋਡ ਕੱਟ ਹੈ, ਰੋਡ ਕੱਟ ਚਾਰਜ
ਬਣਾਉਣ ਲਈ ਲੈਂਦੇ ਆ ਨਾ।
ਰੋਡ ਕੱਟ ਆ ਮੈਮ ਉਹਦਾ ਕਿ।
ਉਹ ਪੂਰੇ ਪੰਜਾਬ ਦਾ।
ਨਹੀਂ ਨਹੀਂ, ਮੈਂ ਤਾਂ ਇਹ ਪੁੱਛ ਰਹੀ ਵੀ ਇਹ ਫੀਸ ਇਸੇ ਪਰਪਸ ਲਈ ਹੁੰਦੀ ਹੈ ਵੀ ਜਿੱਥੋਂ ਪੱਟੀ ਗਈ ਉੱਥੇ ਆਪਾਂ ਬਣਾਉਣੀ ਆ,
ਹਾਂਜੀ ਹਾਂ, ਪਰਪਸ ਤਾਂ ਇਹੀ ਹੈ ਮੈਮ।
ਹੈਲੋ।
ਹਾਂਜੀ ਮੈਮ, ਹੈ ਤਾਂ ਇਹੀ।
ਐਵੇਂ ਹੀ ਹੁੰਦੀ ਹੈ ਨਾ?
ਹਾਂਜੀ ਹਾਂਜੀ।
ਹੁੰਦੀ ਤਾਂ ਇਹੀ।
ਹਾਂ, ਫਿਰ ਬਣਾਇਆ ਕਰੋ।
ਸਤਿ ਸ਼੍ਰੀ ਅਕਾਲ ਜੀ।
ਮੈਮ ਸਾਡੇ ਕੋਲ ਤਨਖਾਹ ਦੇ ਪੈਸੇ ਮਸਾਂ ਨਿਕਲਦੇ ਆ,
ਹਾਂਜੀ ਹਾਂਜੀ।
ਸਾਡੇ ਕੋਲ ਤਾਂ ਜੇ ਸਾਰੇ ਲੋਕ।
ਐਕਸ਼ਨ ਸਾਹਿਬ, ਤੁਸੀਂ ਤੇ ਐਸਡੀਓ, ਤੁਸੀਂ ਮੈਨੂੰ ਇਸ ਗੱਲ ਦਾ ਜਵਾਬ ਦਿਓ।
ਠੀਕ ਹੈ ਜੀ।
ਚਲੋ ਇਹਨਾਂ ਨੂੰ ਆਪਾਂ ਪਾਸੇ, ਇਹਨਾਂ ਨੇ ਬਹੁਤ ਸੇਵਾ ਕਰ ਲਈ ਹੁਣ।
ਮੈਂ ਕਰ ਮੈਂ ਕਰਦਾ ਮੈਂ ਕਰਦਾ ਐਕਸ਼ਨ ਕਾਰਡ ਲੈ ਲਓ, ਕਰਦਾ ਜੀ ਫੋਨ।